ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਸੂਬੇਦਾਰ ਸਾਹਿਬ ਕੋਲ ਪਹੁੰਚੇ ਆ ਜੀ। ਇੱਕ ਐਨੀਮਲ ਦੀ ਵੀਡੀਓ ਕਵਰ ਕੀਤੀ ਹੈ ਜੀ, ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9969975899। 9969975899।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਜੀ ਦੂਜਾ ਸੂਆ ਸੂਈ ਆ ਜੀ, ਤੀਸਰਾ ਦਿਨ ਸੂਈ ਨੂੰ ਆ। 10 ਲੀਟਰ ਬੋਲਾ ਖੁੱਲਾ ਤਿਆਰ ਆ।
ਜੋਕ ਕੇ ਦੇ ਦਾਂਗੇ ਜੀ?
ਜੋਕ ਕੇ ਕੀ, ਦੋ ਡੰਗ ਚੋ ਕੇ ਆਪਦਾ ਤਸੱਲੀ ਕਰਕੇ ਜਾਵੇ। ਠੰਡੀ ਸੀਲ ਪੂਰੀ ਆ, ਮਗਰ ਵੱਛੀ ਆ।
ਵੱਛੀ ਕਿਹੜੇ ਸੀਮਨ ਦੀ, ਪਤਾ ਜੀ ਕੋਈ ਰਿਕਾਰਡ?
ਇਹਦਾ ਰਿਕਾਰਡ ਦਾ ਨਹੀਂ ਪਤਾ।
ਹੈ ਚੰਗੇ ਦੀ ਹੋਊ ਜੀ।
ਪੂਰੀ ਕੁਆਲਿਟੀ ਵਾਲੀ ਵੱਛੀ ਆ।
ਪੂਰੀ ਕੁਆਲਿਟੀ ਵਾਲੀ ਹੈ ਜੀ, ਬਰੀਕੀਆਂ ਬਹੁਤ ਹੈ ਜੀ।
ਬਹੁਤ।
ਠੀਕ ਹੈ, ਥਣਾਂ ਦੀ ਡਨ ਹੈ ਜੀ?
ਬਿਲਕੁਲ, ਬਿਲਕੁਲ।
ਜੇਰ ਪ੍ਰੋਪਰ ਡਨ ਜਮਾ ਜੀ?
ਬਿਲਕੁਲ।
ਤੋਰ ਕੇ ਦਿਖਾ ਦਿਓ ਜੀ।
ਪ੍ਰੋਪਰ ਪਈ ਗਈ ਆ।
ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਜੀ, 3 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਆ ਜਾਂਦਾ ਜੀ ਵੱਛੀ।
31 ਤਰੀਕ ਨੂੰ ਦਿਨੇ 12 ਵਜੇ ਸੂਈ ਹੈ।
ਠੀਕ ਹੈ ਜੀ, 31, ਅੱਜ ਤਰੀਕ ਹੋ ਗਈ ਆ 2 ਜੀ।
2।
ਬਾਕੀ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਕ੍ਰੋਸ ਅੰਗ ਆ ਜਾਂਦਾ ਜੀ, ਜਿਹੜਾ ਭਾਂਡੇ ਵਾਲਾ ਦੁੱਧ ਆ ਉਹ 10 ਲੀਟਰ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਤੁਸੀਂ ਤਸੱਲੀ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ। ਮੋੜ ਲਿਆਈਂ ਵੀਰੇ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਮੋੜ ਲਓ ਜੀ, ਮੋੜ ਲਓ। ਕਿੰਨਾ ਕੁ ਪਾਜੂ ਜੀ ਦੁੱਧ ਜੀ?
12-13 ਲੀਟਰ ਆਰਾਮ ਨਾਲ, ਸਧਾਰਨ ਆ।
ਸਹੀ ਹੈ, ਬਾਕੀ ਸੇਵਾ ਦੇ ਸਿਰ ਤੇ।
ਬਿਲਕੁਲ ਜੀ।
ਸਹੀ ਗੱਲ ਹੈ ਜੀ।
ਕੋਈ ਸੇਵਾ ਕਰੂਗਾ।
12-13 ਲੀਟਰ ਬਾਈ ਦੱਸਦਾ ਕਿ ਆਰਾਮ ਨਾਲ ਹੀ ਪਾਜੂ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਬਹੁਤ ਸੋਹਣੇ। ਲੈ ਚੱਲੀਂ ਬਾਈ, ਕੋਈ ਗੱਲ ਨਹੀਂ, ਵਿਚਕਾਰ ਕੇ ਜੇ ਲੈ ਚੱਲੋ ਜੀ।
ਡਰਦੀ ਆ।
ਬਾਕੀ ਚਾਰ ਹੀ ਥਣ ਆ, ਥਣਾਂ ਦਾ ਸਾਈਜ਼ ਵੀ ਸੋਹਣਾ, ਵਿੱਥੀ ਤੇ ਲੱਗੇ ਵੇ ਇੱਕੋ ਜਿਹੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਠੰਡੀ ਸੀਲ ਪੂਰੀ ਆ। ਬਾਕੀ ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ, ਚਾਰ ਟਾਈਮ ਤਸੱਲੀ ਤੁਸੀਂ ਕਰ ਸਕਦੇ ਆ ਜੀ। ਜਮਾ ਜਾਇਜ਼ ਲੈਣ ਦੇਣ ਜੀ ਵਾਲੀ ਡਿਮਾਂਡ ਜੀ?
37,500 ਰੁਪਇਆ, ਥੋੜਾ ਬਹੁਤ ਹੀ ਮਾਣ ਤਾਨ ਹੋਊਗਾ ਜੀ।
ਬਸ 100-200।
ਹਾਂ, ਕਰ ਦਾਂਗੇ 500-400 ਰੁਪਇਆ।
ਠੀਕ ਆ ਜੀ।
ਤੇ ਮਤਲਬ ਇਹ ਕਈ 30 ਕਹਿੰਦਾ, ਕੋਈ 28 ਕਹਿੰਦਾ, ਕੋਈ 26 ਕਹਿੰਦਾ, ਉਹ ਜਿਹਾ ਬੰਦਾ ਨਾ ਫੋਨ ਲਾਵੇ।
ਠੀਕ ਆ ਜੀ, ਜਮਾ
ਦੋ ਡੰਗ ਆਪਦੀ ਤਸੱਲੀ ਕਰਕੇ ਚੋ ਕੇ ਜਦੋਂ ਅਗਲੇ ਨੂੰ ਤਸੱਲੀ ਹੋ ਗਈ ਲੈ ਜਾ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 37,500 ਰੁਪਇਆ ਡਿਮਾਂਡ ਆ। ਵਿੱਚੋਂ ਚਲੋ ਲੈਸ ਆਏ ਗਏ ਦਾ ਖੁਸ਼ੀ ਨਾਮੇ ਮਾਣ ਤਾਣ ਹੋ ਜਾਊਗਾ, ਕੋਈ ਬਾਹਲਾ ਸੂਬੇਦਾਰ ਸਾਹਿਬ ਕਹਿੰਦੇ ਬਈ ਓਹਲੇ ਵਾਲੀ ਗੱਲ ਨਹੀਂ, ਠੰਡੀ ਸੀਲ ਪੂਰੀ ਆ। ਆਹ ਭਾਅ 'ਚ ਤਾਂ ਜੀ ਵੱਛੀਆਂ ਮਿਲਦੀਆਂ, ਉਹ ਵੀ ਖਾਲੀ ਤੁਹਾਨੂੰ ਸੂਈ ਸਵਾਈ 10 ਲੀਟਰ ਬੌਲੇ 'ਚ, ਮਗਰ ਇੱਕ ਨਗ ਫ੍ਰੀ ਮਿਲ ਜਾਣਾ ਵੱਛੀ ਜੀ। ਡਿਮਾਂਡ ਜਮਾ ਜਾਇਜ਼, ਵਿੱਚੋਂ ਲੈਸ ਹੋ ਜਾਊਗਾ, ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।